ਤੇਰੇ ਬੌਲੀ ਜੱਟ ਨੀ, ਜੇ ਸਾੜੀ ਚੈਨ ਚ ਫਸ ਗਈ ਫੇਰ ਕੀ ਕਰੇਂਗੀ? ਕਿਹਦੀ ਮਾਂ ਨੂੰ ਆਖੇਂਗੀ ਮਾਸੀ?
ਬੇ ਕਿਹਨੂੰ ਹੋ ਗਈ ਫਾਂਸੀ?
ਮੇਰੀ ਮਾਂ ਦੇ ਯਾਰ ਨੂੰ ਹੋ ਗਈ ਫਾਂਸੀ। ਆਪਾਂ ਘਰ 'ਚ ਹੀ ਹਨੀਮੂਨ ਮਨਾਉਂਦੇ ਆ।
ਉਹ ਕਿਵੇਂ?
ਦੇਖ, ਠੰਡ ਵੀ ਹੋ ਜੂਗੀ।
ਹਾਂ।
20 ਰੁਪਏ ਦੀ ਬਰਫ਼ ਲਿਆਵਾਂਗੇ।
ਅੱਛਾ।
ਨਿੱਕੇ ਨਿੱਕੇ ਟੁਕੜੇ ਕਰਕੇ ਉਹਦੇ ਜਗਨੇ ਨੂੰ ਫੜਾ ਦਾਂਗੇ। ਅਸੀਂ ਬਾਂਹ 'ਚ ਬਾਂਹ ਪਾ ਕੇ ਤੁਰਾਂਗੇ ਤੇ ਤੂੰ ਉੱਤੇ ਬਰਫ਼ ਸੁੱਟੀ ਜਾਈਂ, ਠੀਕ ਹੈ ਨਾ? ਚੱਲ ਚੱਲ। ਹਾਂ, ਉਹ ਜਰਦਾ ਤੇ ਫੀਮ ਹੈ ਮਾੜੀ, ਦਾਰੂ ਦੀ ਬੁਰੀ ਬਿਮਾਰੀ, ਹੁੱਕਾ ਮਾੜਾ ਕੋਈ ਐਬ ਨਾ ਕਹਾਉਂਦਾ ਨੀ, ਐਵੇਂ ਕਿਉਂ ਝੁਰਦੀ।
ਮੇਰੀ ਗੱਲ ਸੁਣ ਭਾਬੀ, ਹੁਣ ਤੂੰ ਅਮੀਰਾਂ ਵਾਲੇ ਚੋਚਲੇ ਮੋਚਲੇ ਕਰਿਆ ਕਰ।
ਮੇਰੇ ਕੋਲ 5 ਲੱਖ ਰੁਪਇਆ ਆ ਜੂ ਨਾ ਹੈ, ਫਿਰ ਮੈਂ ਸਾੜੀ ਲਾ ਕੇ ਸਾਈਕਲ ਤੇ ਜਾਊਂਗੀ, ਸਾਈਕਲ ਤੇ।
ਹਾਂ,
ਓਏ ਮੇਰੀ ਗੱਲ ਸੁਣੋ, ਉਹ ਮੈਂ ਆਪਦੇ ਕੱਲੇ ਦੇ ਹਿੱਸੇ ਚੋਂ ਨਹੀਂ ਲਾਉਂਦਾ, ਸਾਰਿਆਂ ਦੇ ਹਿੱਸੇ ਚੋਂ ਪੈਸੇ ਲੱਗਣਗੇ।
ਹਾਏ ਨੀ ਬੂ ਮੈਂ ਮਰ ਜਾ ਨੀ, ਤੁਹਾਡੀ ਇੱਜ਼ਤ ਹੋਈ ਆਈ, ਕਿਵੇਂ ਭਾਣਾ ਵਰਤ ਗਿਆ? ਸੁਣਾਓ ਮੈਨੂੰ ਸਾਰੀ ਗੱਲ। ਉਹ ਬੇਬੇ ਬਾਪੂ ਨੇ ਕੋਈ ਹੋਰ ਹੀ ਸਿਆਪਾ ਖੜਾ ਕਰਤਾ।
ਸਿਆਪਾ?
ਆਹੋ, ਮੈਂ ਸੁਣਿਆ ਤੀਜਾ ਹਿੱਸਾ ਮੰਗਦੇ ਆ, ਤੀਜਾ ਹਿੱਸਾ ਹੈ।
ਕਾਹਦਾ ਸਿਆਪਾ?
ਤੇ ਮੈਂ ਆਪਣੇ ਕੰਨੀ ਸੁਣਿਆ, ਮੈਨੂੰ ਤਾਂ ਡਰ ਹੈ ਕਿਤੇ ਜਗਨਾ ਵੀ ਅੱਧ ਨਾ ਵੰਡਾ ਲੇ। ਤੇ ਮੈਂ ਨਹੀਂ ਦੇਣੇ ਆਪਦੇ 5 ਲੱਖ, ਮੈਂ ਤਾਂ ਆਪਦੇ ਕੋਲ ਰੱਖੂ। ਹਾਏ ਨੀ ਮੇਰਾ 5 ਲੱਖ, ਮੈਂ ਨਹੀਂ ਦੇਣਾ ਮੇਰਾ 5 ਲੱਖ।
ਐਨੇ ਪੋਲੇ ਗੱਦੇ ਤਾਂ ਜਾਇਆ ਕਰਾਂ, ਫਿਰ ਥੱਲੇ ਆਇਆ ਕਰਾਂ, ਐ ਜਾਈਏ ਵਿੱਚ।
ਨਾਲੇ ਪਤਾ ਹੀ ਨਹੀਂ ਭਾਬੀ ਕੀ ਕੁਛ ਧਰਤਾ, ਸਾਨੂੰ ਤਾਂ ਸਮਝੇ ਨਾ ਆਵੇ ਕੀ ਖਾਈਏ ਕੀ ਛੱਡੀਏ।
ਹਾਂ, ਅੱਛਾ, ਹਾਂ।
ਅਮੀਰਾਂ ਦੀਆਂ ਜਨਾਨੀਆਂ ਵਾਂਗੂ ਨਖਰੇ ਨਾਲ ਚਾਹ ਲਿਆਇਆ ਕਰ। ਆ ਦੇਖ ਐ ਅੰਦਰੋਂ ਐ,
ਇੱਧਰ ਦੇਖ ਦੇਖ,
ਲਓ ਜੀ ਗਰਮ ਗਰਮ ਚਾਹ।
ਦੇਖਿਆ, ਬਾਪੂ ਵਾਲੇ ਸਾਰੇ ਗੁਣ ਨੇ ਇਹ ਚ। ਸਾਰਿਆਂ ਦੇ ਹਿੱਸੇ ਚੋਂ ਨਾ ਸਾਰੇ ਚ ਕਿਵੇਂ ਲੱਗਣਗੇ?
ਓਏ ਲੈ ਉਹ ਭਾਬੀ, ਇਹ ਰੱਬ ਲੱਗਦੀ ਗੱਲ ਨਹੀਂ ਹੈਗੀ, ਘਰੇ ਮੈਂ ਵੀ ਤਾਂ ਕਮਾ ਕੇ ਦਿੰਦਾ ਰਿਹਾ।
ਨਾ ਮੈਂ ਨਹੀਂ ਕਮਾਉਂਦਾ ਹੈ? ਮੈਂ ਕਮਾ ਕੇ ਕੀ ਕੋਠੀਆਂ ਪਾ ਲੀਆਂ, ਖਾ ਲਿਆ, ਪਹਿਨ ਲਿਆ, ਹੱਗ ਲਿਆ। ਓਏ ਬੇਬੇ ਬਾਪੂ ਨੇ ਕੀ ਕਰਨੇ ਨੇ ਪੈਸੇ? ਉਹਨਾਂ ਨੇ ਕੀ ਹਿੱਕ ਤੇ ਧਰ ਕੇ ਲੈ ਕੇ ਜਾਣੇ ਨੇ?
ਉਹ ਤੂੰ ਤਾਂ ਝੁੱਡੂ ਐ, ਪੈਸਿਆਂ ਦੀ ਲੋੜ ਕਿਹਨੂੰ ਨਹੀਂ ਹੁੰਦੀ ਹੈ, ਦੱਸ ਮੈਨੂੰ। ਉਹ ਪੈਸਾ ਤਾਂ ਵੱਡੇ ਵੱਡਿਆਂ ਦਾ ਦਿਮਾਗ ਖਰਾਬ ਕਰ ਦਿੰਦਾ ਹੈ।
ਨਾਲੇ ਹੁਣ ਤੂੰ ਜਦੋਂ ਮੈਨੂੰ ਬੁਲਾਉਣਾ, ਬੜੇ ਪਿਆਰ ਨਾਲ, ਬੜੇ ਮੁਹੱਬਤ ਨਾਲ ਬੁਲਾਉਣਾ।
ਹਾਂ,
ਆਜੀ ਸੁਣਦੇ ਹੋ ਜੀ?
ਅੱਛਾ ਠੀਕ ਹੈ।
ਬੋਲਦੇ ਨਹੀਂ ਜੀ? ਹਾਏ ਜੀ, ਊਹੂ, ਹਾਏ ਹਾਏ, ਸ਼ਰਮਾ ਕੇ ਗੱਲ ਕਰਿਆ ਕਰ।
ਯਾ ਅੱਲਾਹ, ਤੇਰਾ ਲੱਖ ਲੱਖ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ ਤੇਰਾ, ਵੇ ਤੂੰ ਸਾਨੂੰ 5 ਲੱਖ ਦਾ ਰਾਹ ਬਣਾਇਆ। ਵੇ ਜਿਉਂਦਾ ਰਹਿ ਵੇ ਮੰਤਰੀਆ, ਵੇ ਰੱਬ ਤੈਨੂੰ ਡੀਸੀ ਬਣਾਵੇ, ਵੇ ਜਿਉਂਦਾ ਰਹਿ, ਭਾਗ ਲੱਗਣ। ਨਾਲੇ ਗੱਲ ਸੁਣ, ਮੈਂ ਤਾਂ ਜਗਨੇ ਨੂੰ 5 ਪੈਸੇ ਨਹੀਂ ਦਿੰਦੀ, ਮੈਂ ਜਗਨੇ ਨੂੰ। ਲੱਛੋ ਹੈ ਮੇਰਾ ਨਾਂ, ਲੱਛੋ। ਹਾਂ
ਓਏ ਮੇਰੀ ਗੱਲ ਸੁਣੋ, ਮੇਰਾ ਖਾ ਕੇ ਕਿੱਥੇ ਲੇਖਾ ਦਓਗੇ? ਉਹ ਤੁਹਾਡੇ ਕੀੜੇ ਪੈਣਗੇ ਕੀੜੇ।
ਨਾ ਲੇਖਾ ਦੇਣ ਨੂੰ ਕਿ ਤੂੰ ਕੋਈ ਸਵਾਮੀ ਲੱਕੜ ਦਾ ਸਾ ਓਏ? ਚਲ ਹਾਂ, ਚਲੋ ਮੈਂ ਗਾਣਾ ਗਾਉਣਾ।
ਐ ਹੱਥਾਂ 'ਚ ਹੱਥ ਪਾ ਕੇ ਭਾਬੀ, ਇਹ ਐ ਇਹ ਆ।
ਕਾਂਟਾ ਲਗਾ, ਹਾਏ ਰੇ ਹਾਏ, ਹਾਏ ਰੇ ਹਾਏ, ਹਾਏ ਰੇ ਹਾਏ, ਬੇਰੀ ਕੇ ਨੀਚੇ ਤੇਰੀ ਬੇਰੀ ਕੇ ਪਿੱਛੇ, ਹਾਏ ਰੇ ਹਾਏ, ਹਾਏ ਰੇ ਹਾਏ। 5 ਲੱਖ ਦੀ ਲੱਗਦੀ ਏ, ਜਿਹਦੇ ਮਾਂ-ਬਾਪ ਜਿਉਂਦੇ ਹੋਣ ਉਹਦੇ ਤਾਂ ਘਰੀ ਤੀਰਥ ਹੁੰਦਾ ਹੈ। ਤੂੰ ਹੀ ਉਹ ਕਰੀ ਜਾਨੀ ਹੈਗੀ। ਆ ਜਿਹੜਾ 5 ਲੱਖ ਰੁਪਈਆ ਆ ਰਿਹਾ ਆ, ਬੇਬੇ ਬਾਪੂ ਦੀ ਸੇਵਾ ਦਾ ਫਲ ਹੈ, ਸਮਝ ਗਈ?
ਓਏ ਤੂੰ ਫਿਕਰ ਨਾ ਕਰ, ਜਿਹਦੇ ਕੋਲ ਪੈਸੇ ਹੋਣਗੇ ਉਹੀ ਖਰਚੂਗਾ। ਨਾ ਮੈਨੂੰ ਐਂ ਦੱਸ, ਪਹਿਲਾਂ ਸਾਡੇ ਕੋਲ ਪੈਸੇ ਹੈ ਨਹੀਂ ਸੀ, ਕੋਈ ਅਸੀਂ ਚੱਜ ਦਾ ਕੱਪੜਾ ਪਾਇਆ, ਕੋਈ ਖਰਚਾ ਕਰਿਆ? ਨਾਲੇ ਗੱਲ ਸੁਣ ਮੇਰੀ, 10,000 ਰੁਪਏ ਨਾਲ ਆਪਣੇ ਜਗਨੇ ਨੂੰ ਸੁੱਖ ਨਾਲ ਕੋਈ ਫਰਕ ਨਹੀਂ ਪੈਂਦਾ। ਹਾਂ।